ਲਓ ਜੀ, ਆਪਾਂ ਹਾਜ਼ਰ ਹਾਂ ਫਿਰ ਦੁਬਾਰਾ ਸਾਡਾ ਪਿੰਡ ਭਾਗ 2 ਲੈ ਕੇ। ਇੱਥੇ ਬਹੁਤ ਹੀ ਨਵੀਆਂ ਚੀਜ਼ਾਂ ਵੇਖਣ ਨੂੰ ਮਿਲੀਆਂ। ਇੱਥੋਂ ਇਸ ਦੀ ਐਂਟਰੈਂਸ ਹੁੰਦੀ ਹੈ ਔਰ ਅੰਦਰ ਜਾ ਕੇ ਤਾਂ ਇੰਝ ਲੱਗਦਾ ਹੈ ਕਿ ਜਿਵੇਂ ਆਪਾਂ ਕਿਸੇ ਸਵਰਗ ਦੇ ਵਿੱਚ ਆ ਗਏ ਹਾਂ। ਟਾਈਮ ਦਾ ਕੁਝ ਵੀ ਪਤਾ ਨਹੀਂ ਲੱਗਦਾ। ਦੇਖੋ, ਬਿਲਕੁਲ ਇੱਕ ਪਿੰਡ ਦੀ ਤਰ੍ਹਾਂ, ਜਿਵੇਂ ਆਪਾਂ ਨਵੇਂ ਵਧੀਆ ਪਿੰਡ ਦੇ ਕਿਸੇ ਘਰ ਵਿੱਚ ਆ ਗਏ ਹੋਵਾਂਗੇ। ਆਹ ਦੇਖੋ, ਬਿਲਕੁਲ ਪਸ਼ੂ ਪੰਛੀ ਔਰ ਪੂਰਾ ਹੀ ਪਿੰਡ ਦਾ ਦ੍ਰਿਸ਼। ਮੈਂ ਸੋਚਦੀ ਹਾਂ ਬੱਚਿਆਂ ਨੂੰ ਜ਼ਰੂਰ ਵਿਖਾਉਣਾ ਚਾਹੀਦਾ ਹੈ। ਆਹ ਦੇਖੋ, ਪੁਰਾਣੇ ਟਾਈਮ ਦਾ ਸੰਦੂਕ, ਜਿਹਨੂੰ ਆਪਾਂ ਪੇਟੀ ਕਹਿੰਦੇ ਹਾਂ, ਔਰ ਇਹ ਜਾਲੀ। ਮੈਂ ਸੁਣਿਆ ਹੈ ਕਿ ਕਹਿੰਦੇ ਸੀ ਕਿ ਪਹਿਲੇ ਜ਼ਮਾਨਿਆਂ ਵਿੱਚ, ਅੱਜ ਕੱਲ੍ਹ ਤੇ ਫਰਿੱਜ ਹਨ, ਇਹ ਪੁਰਾਣਾ ਉੱਪਰ ਰੇਡੀਓ ਵੀ ਪਿਆ ਹੈ, ਪੁਰਾਣੇ ਭਾਂਡੇ। ਫਰਿੱਜ ਦੀ ਥਾਂ ਤੇ ਇਸ ਜਾਲੀ ਵਿੱਚ ਹੀ ਰਸੋਈ ਦਾ ਸਾਰਾ ਸਮਾਨ, ਰੋਟੀ ਟੁੱਕ ਬਣਾ ਕੇ ਰੱਖਦੇ ਸੀ। ਦੇਖੋ ਮੰਜਾ, ਮੰਜੇ ਉੱਤੇ ਕੱਲੀ ਚੱਦਰ ਵਿਛਾਉਂਦੇ ਸੀ, ਪੁਰਾਣੇ ਭਾਂਡੇ, ਕਿਉਂਕਿ ਬਹੁਤ ਸਾਰੀਆਂ, ਦੇਖੋ ਬੱਚਿਆਂ ਦੇ ਮਨੋਰੰਜਨ ਦਾ ਵੀ ਉੱਥੇ ਸਾਧਨ ਸੀ, ਕਠਪੁਤਲੀ ਡਾਂਸ। ਔਰ ਇਹ ਬੈਂਡ ਜਦੋਂ ਅਸੀਂ ਐਂਟਰ ਕੀਤਾ ਉਦੋਂ ਪਾਏ ਸਨ ਔਰ ਲੰਚ ਕਰਨ ਤੋਂ ਬਾਅਦ ਉਹਨਾਂ ਨੇ ਇਹ ਬੈਂਡ ਉਤਾਰ ਦਿੱਤੇ। ਔਰ ਲੰਚ ਵੀ ਬਹੁਤ ਵਧੀਆ ਸੀ, ਬਹੁਤ ਹੀ ਸੋਹਣਾ ਸੀ। ਬਹੁਤ ਹੀ ਸੋਹਣੇ ਸੋਹਣੇ ਸੀਨ ਹਨ, ਕਿਉਂਕਿ ਬੱਚਿਆਂ ਨੂੰ ਵੈਸੇ ਦੱਸਾਂਗੇ ਤਾਂ ਇੰਨੀ ਸਮਝ ਨਹੀਂ ਆਉਂਦੀ। ਦੇਖਣ ਦੇ ਵਿੱਚ ਮੇਰੇ ਤੇ ਬੱਚਿਆਂ ਨੂੰ ਵੀ ਬਹੁਤ ਮਜ਼ਾ ਆਇਆ ਔਰ ਉਹਨਾਂ ਨੂੰ ਬਹੁਤ ਵਧੀਆ ਲੱਗਿਆ। ਆਹ ਦੇਖੋ, ਪੁਰਾਣੀਆਂ ਯਾਦਾਂ ਸਾਰੀਆਂ, ਇੰਝ ਲੱਗਦਾ ਸੀ ਕਿ ਜਿਵੇਂ ਬਚਪਨ ਦੁਬਾਰਾ ਤੋਂ ਆ ਗਿਆ। ਪੂਰੇ ਪੁਰਾਣੇ ਟਾਈਮ ਦੇ ਭਾਂਡੇ। ਆਪਣੇ ਬੱਚਿਆਂ ਨੂੰ ਆਪਣਾ ਪੁਰਾਤਨ ਸੱਭਿਆਚਾਰ ਜ਼ਰੂਰ ਦਿਖਾਉਣਾ ਚਾਹੀਦਾ ਹੈ। ਆਹ ਵੇਖੋ ਜੀ, ਦੁੱਧ ਰਿੜਕਣਾ, ਫੁਲਕਾਰੀ ਕੱਢਣ ਦਾ ਤਾਂ ਮਜ਼ਾ ਹੀ ਆ ਗਿਆ, ਵਿਆਹ ਤੋਂ ਪਹਿਲਾਂ ਦੀ ਯਾਦ ਆ ਗਈ। ਔਰ ਇਹ ਰਿਕਾਰਡਿੰਗ ਜਿਵੇਂ ਦਿਖਾਉਂਦੇ ਨੇ, ਉਹਦੇ ਵਿੱਚ ਫੋਟੋਆਂ, ਵੀਡੀਓ ਦਿਖਦੀ ਹੈ। ਸਾਰਾ ਕੁਝ ਬੱਚਿਆਂ ਵਾਸਤੇ ਬਿਲਕੁਲ ਨਵਾਂ ਸੀ ਵੇਖਣ ਵਾਸਤੇ। ਔਰ ਦੇਖੋ ਕਠਪੁਤਲੀ ਡਾਂਸ, ਕਠਪੁਤਲੀ ਨਾਚ। ਔਰ ਇਹ ਜੁਲਾਹੇ, ਖੇਸ ਬੁਣ ਰਿਹਾ ਸੀ ਜੁਲਾਹਾ। ਮੈਨੂੰ ਯਾਦ ਹੈ, ਸਾਡੇ ਵਿਆਹਾਂ ਵਿੱਚ ਉਦੋਂ ਹੱਥ ਦੇ ਖੇਸ ਬਣਵਾ ਕੇ ਦਿੱਤੇ ਜਾਂਦੇ ਸੀ। ਮੇਰੇ ਦਾਦੀ ਜੀ ਨੇ ਹੱਥ ਦੇ ਖੇਸ ਬਣਵਾ ਕੇ ਦਿੱਤੇ ਸੀ, ਪਰ ਅੱਜ ਕੱਲ੍ਹ ਇਹ ਸਾਰੀਆਂ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ ਹਨ। ਆਹ ਦੇਖੋ ਜੀ, ਸਿੰਘ ਸਾਹਿਬਾਨ ਵੱਲੋਂ, ਸਿੱਖ ਬੱਚਿਆਂ ਵੱਲੋਂ ਗੱਤਕੇ ਦੀ ਪੇਸ਼ਕਾਰੀ, ਬਹੁਤ ਹੀ ਸੁੰਦਰ ਪੇਸ਼ਕਸ਼ ਪੇਸ਼ ਕੀਤਾ ਗਿਆ। ਦੇਖੋ, ਇਹ ਚੀਜ਼ਾਂ ਬੱਚਿਆਂ ਨੂੰ ਅੱਜ ਕੱਲ੍ਹ ਵੇਖਣ ਨੂੰ ਨਹੀਂ ਮਿਲਦੀਆਂ ਔਰ ਆਪਣੇ ਪੰਜਾਬੀ ਵਿਰਸੇ ਨਾਲ ਬੱਚਿਆਂ ਨੂੰ ਜੋੜਨਾ ਜ਼ਰੂਰੀ ਹੈ। ਇਸ ਦੇ ਇੱਕ ਦੋ ਭਾਗ ਹੋਰ ਹਨ ਸਾਡਾ ਪਿੰਡ ਦੇ, ਦਿਖਾਉਣ ਵਾਲੀਆਂ ਚੀਜ਼ਾਂ ਹਨ, ਕਿਉਂਕਿ ਮੈਂ ਇਕੱਠਾ ਨਹੀਂ ਦਿਖਾਇਆ, ਵੀਡੀਓ ਲੰਬੀ ਹੋ ਜਾਣੀ ਸੀ।